ਕੀ ਨਾਮ ਆ ਜੀ ਆਪਣਾ?
ਬਾਬੂ ਸਿੰਘ ਸਰਪੰਚ।
ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਵੱਲੋਂ ਇੱਕ ਜਿਹੜਾ ਹੈਗਾ ਬੋਡੀ ਦਾਨ ਕੀਤੀ ਗਈ ਆ, ਇਸ ਕਾਰਜ ਨੂੰ ਕਿਵੇਂ ਦੇਖਦੇ ਹੋ ਜੀ ਸਰਪੰਚ ਸਾਹਿਬ?
ਇਹ ਡੇਰਾ ਸੱਚਾ ਸੌਦਾ ਜੀ ਵੱਲੋਂ ਉਪਰਾਲਾ, ਇੱਥੇ ਜਿਹੜੀ ਟੀਮ ਹੈ ਇਹਨਾਂ ਦੀ ਡੇਰੇ ਦੀ ਬਹੁਤ ਵਧੀਆ ਕੰਮ ਕਰ ਰਹੀ ਹੈ। ਪਹਿਲਾਂ ਬੂਟਿਆਂ ਦਾ ਵੀ ਕੰਮ ਕਰਵਾਇਆ ਸੀ ਇਹਨਾਂ ਨੇ ਲਾਉਣ ਦਾ, ਤੇ ਹੁਣ ਜਿਵੇਂ ਬਾਡੀ ਦਾਨ ਕਰੀ ਹੈ ਇਹ ਤੇ ਮੈਡੀਕਲ ਲਈ ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਮਤਲਬ ਤੀਜੀ ਦਿੱਤੀ ਹੈ ਜੀ ਬੋਡੀ, ਤੀਜੀ ਬੋਡੀ ਹੈਗੀ ਮੈਨੂੰ ਲੱਗਦਾ ਵੀ ਦਾਨ ਕਰਤੀ ਨਮੋਲ ਪਿੰਡ ਤੋਂ ਜੀ ਇਹਨਾਂ ਦੇ ਉਪਰਾਲਾ ਸਦਕਾ।
ਨਮੋਲ ਪਿੰਡ ਚੋਂ ਜੀ। ਤੇ ਸਫਾਈ ਵੀ ਕਰਾਈ,
ਸਫਾਈ ਵੀ ਕਰਾਈ ਹੈ ਇਹਨਾਂ ਨੇ, ਪਹਿਲਾਂ ਮੇਲਾ ਲੰਘ ਕੇ ਗਿਆ।
ਨਹੀਂ, ਮੇਲੇ ਵੇਲੇ ਵੀ ਬਹੁਤ ਬਹੁਤ ਸਾਥ ਦਿੱਤਾ ਇਹਨਾਂ ਨੇ ਸਾਡਾ ਮੇਲੇ ਵੇਲੇ ਵੀ ਨਾ, ਸਾਰੇ ਪਿੰਡ ਦੀ ਸਫਾਈ ਇਹਨਾਂ ਨੇ ਬਹੁਤ ਢੰਗ ਨਾਲ ਕਰਾਈ।
ਵਧੀਆ ਸਹਿਯੋਗ ਹੈ ਜੀ ਸਾਰੀ ਟੀਮ ਦਾ, ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਵਧੀਆ ਅੱਗੇ ਨੂੰ ਵੀ ਤੇ ਵਧੀਆ ਸਹਿਯੋਗ ਦੇਣਾ ਚਾਹੀਦਾ ਲੋਕਾਂ ਨੂੰ ਹੋਰ।
ਨਵੇਂ ਬੱਚੇ ਡਾਕਟਰ ਬਣ ਕੇ ਨਿਕਲਣਗੇ ਜੀ ਐਂ ਬੋਲੋ।
ਹਾਂਜੀ ਹਾਂ, ਜਿਹੜੇ ਨਵੇਂ ਬੱਚੇ ਨੇ ਜਿਹੜੇ ਉਹਨਾਂ ਨੂੰ ਸਿੱਖਣ ਲਈ ਬਹੁਤ ਵਧੀਆ ਚੀਜ਼ ਮਿਲਦੀ ਹੈ। ਨਹੀਂ ਤਾਂ ਹੁਣ ਸਰੀਰ ਨੇ ਤਾਂ ਰਾਖ ਹੀ ਹੋ ਜਾਣਾ ਤੇ ਉੱਥੇ ਕਿਸੇ ਦੇ ਜਵਾਕਾਂ ਦੇ ਲਈ ਕੰਮ ਆਉਂਦਾ। ਬਹੁਤ ਵੱਡਾ ਉਪਰਾਲਾ ਇਹਨਾਂ ਦੇ ਲਈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦੇ ਲਈ। ਅੱਗੇ ਨੂੰ ਵੀ ਇਹਨਾਂ ਦਾ ਅਸੀਂ ਵੀ ਸਹਿਯੋਗ ਦਿੰਦੇ ਰਹਾਂਗੇ ਤੇ ਬਹੁਤ ਵਧੀਆ ਉਪਰਾਲਾ।